ਆ ਪਿੱਛੇ ਜਦੋਂ ਐਮਪੀ ਦੀਆਂ ਚੋਣਾਂ ਲੰਘੀਆਂ ਨਾ, ਕਿੰਨੇ ਧੜੇ ਬਦਲੇ ਲੀਡਰਾਂ ਨੇ। ਚਮਚਿਆਂ ਨੂੰ ਵਖਤ ਹੀ ਪਿਆ ਰਿਹਾ ਵੀ ਕੋਠੇ ਤੇ ਝੰਡਾ ਕਿਹੜਾ ਲਾਈਏ। ਉਹ ਇੱਕ ਲਾਉਂਦੇ ਸੀ, ਮਗਰੋਂ ਲੀਡਰ ਦਾ ਫੋਨ ਆ ਜਾਂਦਾ, ਅਜੇ ਨਾ ਲਾਇਓ, ਮੇਰਾ ਸ਼ਾਮਾਂ ਤੱਕ ਕੋਈ ਭਰੋਸਾ ਨਹੀਂ, ਜੇ ਵੱਧ ਮਿਲੇ ਤੇ ਮੈਂ ਉੱਧਰ ਚੱਲ ਜਾਣਾ, ਜੇ ਉਹਦਾ ਲਾ ਲਿਓ। ਉਹ ਜੇ ਸ਼ਾਮਾਂ ਵਾਲੇ ਵਾਲਾ ਬਣਾ ਕੇ ਲਿਆਉਂਦੇ, ਉਹਦਾ ਫੇਰ ਫੋਨ ਆ ਜਾਂਦਾ, ਜੇ ਨਾ ਲਾਇਓ ਸਵੇਰ ਤੱਕ ਮੇਰਾ ਨਹੀਂ ਜੇ ਭਰੋਸਾ, ਮੈਂ ਕਿੱਧਰ ਟਪੂਸੀ ਮਾਰ ਰਿਹਾ। ਲੀਡਰਾਂ ਨੂੰ ਲੱਗੇ ਨਜ਼ਾਰੇ, ਤੁਸੀਂ ਪਿੰਡਾਂ 'ਚ ਵੈਰ ਪਾ ਕੇ ਬੈਠੇ ਇੱਕ ਦੂਜੇ ਦੇ ਨਾਲ। ਆ ਸਰਪੰਚੀ ਦੀਆਂ ਚੋਣਾਂ ਲੰਘੀਆਂ, ਮਹਾਂ ਚਾਰ ਸਾਲ ਤੁਹਾਨੂੰ ਸਿਰ ਜੋੜਦਿਆਂ ਲੱਗੇ ਆ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਕੰਮ ਫੇਰ ਉੱਥੇ ਹੀ ਆ ਗਿਆ। ਚਾਰ ਸਾਲ ਫੇਰ ਤੁਹਾਨੂੰ ਮਹਾਂ ਹੀ ਸਿਰ ਜੋੜਦਿਆਂ ਲੱਗ ਜਾਣੇ ਆ। ਗਲੀ ਦੇ ਕੱਖਾਂ ਦੀ ਲੋੜ ਪੈ ਜਾਂਦੀ, ਕਦੀ ਬੰਦਿਆਂ ਨਾਲ ਨਾ ਵਿਗਾੜੋ, ਆਪਸ 'ਚ ਨਾ ਵਿਗੜਨ ਦਿਓ। ਆਪਸੀ ਪ੍ਰੇਮ, ਭਰਾ ਭਰਾ ਹੀ ਹੁੰਦਾ ਵਾ, ਰਿਸ਼ਤੇਦਾਰ, ਆਂਢੀ ਗੁਆਂਢੀ, ਗਲੀ ਗੁਆਂਢ ਆਪਣਾ ਹੀ ਹੁੰਦਾ ਯਾਰ। ਦੁੱਕੀ ਦੇ ਲੀਡਰਾਂ ਪਿੱਛੇ ਅਸੀਂ ਆਪਣੀਆਂ ਸਾਂਝਾਂ ਹੀ ਗਵਾ ਕੇ ਰੱਖ ਦਿੱਤੀਆਂ, ਆਪਣਾ ਸਾਰਾ ਕੁਝ ਹੀ ਤਬਾਹ ਕਰਕੇ ਬਹਿ ਗਏ। ਇਹਨਾਂ ਦਾ ਕੀ ਭਰੋਸਾ, ਕਿੱਡੇ ਬੇਸ਼ਰਮ ਆ, ਇੱਕ ਪਾਸਿਓਂ ਜਿੱਤਦੇ ਆ, ਅਗਲੀ ਰੀ ਦੂਜੇ ਪਾਸੇ ਜਾ ਵੜਦੇ ਆ। ਤੁਸੀਂ ਆਂਦੇ ਅਸੀਂ ਪੱਕੇ ਖਲੋਤੇ। ਨਹੀਂ ਭਾਈ, ਆਪਣਾ ਭਾਈਚਾਰਾ ਬਣਾ ਕੇ ਰੱਖ।